ਜਿਹੜੇ ਏਰੀਏ 'ਚ ਤੁਸੀਂ ਕਹਿੰਦੇ ਸੀਗੇ ਉੱਥੋਂ ਹੀ ਆਪਾਂ ਤੁਹਾਡੇ ਖਾਤਰ ਕੋਠੀ ਲਿਆਂਦੀ ਹੈ ਜੀ ਲੱਭ ਕੇ। ਬਹੁਤ ਸਸਤੇ ਰੇਟ ਦੇ ਵਿੱਚ ਮਾਲਕ ਨੇ ਸੇਲ ਕਰਨੀ ਹੈ। ਪੂਰੀ ਦੀ ਪੂਰੀ ਕੋਠੀ ਜਮਾ ਨਵੀਂ ਮਾਲਕ ਨੇ ਤਿਆਰ ਕਰਵਾਈ ਹੋਈ ਹੈ। ਗਲੀ ਪੂਰੀ ਖੁੱਲੀ ਡੁੱਲੀ ਲੱਗਦੀ ਹੈ ਤੇ ਰੇਟ ਵੀ ਬਜਟ ਵਾਲਾ ਜੀ। ਬਾਕੀ ਪੂਰੀ ਆਪਾਂ ਗੱਲ ਕਰਦੇ ਹਾਂ, ਆਪਣੇ ਚੈਨਲ ਦਾ WhatsApp number note ਕਰ ਲਓ 7380 ਪੂਰਾ 26173। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਐਡ ਆਪਾਂ ਲਗਾ ਦਿੰਦੇ ਹਾਂ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਚਲੋ ਜੀ, ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਤੁਹਾਨੂੰ ਸਾਰਾ ਕੁਝ ਮੈਂ ਕੋਠੀ ਦਾ ਦਿਖਾਉਣਾ ਜੀ, ਕੱਲਾ ਕੱਲਾ ਕੋਨਾ। ਤੇ ਬਾਹਰੋਂ ਵੀਡੀਓ ਬਣਾਉਣੀ ਆਪਾਂ ਸ਼ੁਰੂ ਕੀਤੀ ਆ। ਮੇਨ ਗੇਟ ਤੁਸੀਂ ਚੈੱਕ ਕਰ ਹੀ ਲਿਆ ਤੇ ਗਲੀ ਕਿੰਨੀ ਕੁ ਚੌੜੀ ਲੱਗਦੀ ਹੈ ਉਹ ਵੀ ਤੁਸੀਂ ਦੇਖ ਹੀ ਲਿਆ ਜੀ। ਕੋਠੀ ਦਾ ਫਰੰਟ ਤੁਸੀਂ ਸਾਰਾ ਕੁਝ ਦੇਖ ਲਿਆ। ਜਦੋਂ ਆਪਾਂ ਮੇਨ ਗੇਟ ਤੋਂ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਪੌੜੀਆਂ ਦੇ ਥੱਲੇ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ ਜੀ। ਤੇ ਸਾਰੇ ਕਿਤੇ ਆਪਾਂ ਗੱਲ ਕਰੀਏ ਤਾਂ ਟੋਟਲ ਆਪਾਂ ਨੂੰ ਥੱਲੇ ਮਾਰਬਲ ਪੱਥਰ ਲੱਗਿਆ ਹੋਇਆ ਮਿਲ ਜੂਗਾ ਤੇ ਬਾਥਰੂਮ ਦੇ ਅੰਦਰੋਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਤੁਸੀਂ ਚੈੱਕ ਕਰ ਲਓ ਜੀ। ਸਟੈਂਡਿੰਗ ਸ਼ੀਟ ਲੱਗੀ ਹੋਈ ਹੈ, ਟਾਈਲਾਂ ਦਾ ਟੋਟਲ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲੂਗਾ। ਬਾਕੀ ਗੀਜ਼ਰ ਵਗੈਰਾ ਸਾਰਾ ਕੁਝ, ਸਪਲਾਈ ਵਗੈਰਾ ਗੀਜ਼ਰ ਦੀ ਹਰ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗੀ। ਥੋੜਾ ਜਿਹਾ ਗਾਹਾਂ ਚੱਲਦੇ ਆ, ਕਿਚਨ ਮਿਲ ਜੂਗਾ ਆਪਾਂ ਨੂੰ ਦੇਖਣ ਨੂੰ ਤੇ ਕਲਰ ਵਗੈਰਾ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ, ਰੰਗ ਰੋਗਨ ਦਾ ਟੋਟਲ ਕੰਮ ਹੋਇਆ, ਜੋੜੀਆਂ, ਦਰਵਾਜ਼ੇ, ਗੇਟ, ਸ਼ੀਸ਼ਿਆਂ ਦਾ ਕੰਮ ਸਾਰਾ ਮਾਲਕ ਨੇ ਵਧੀਆ ਕਰਵਾ ਰੱਖਿਆ। ਤੇ ਲੋਕੇਸ਼ਨ ਦੀ ਆਪਾਂ ਗੱਲ ਕਰੀਏ, ਪੂਰੀ ਵਧੀਆ ਲੋਕੇਸ਼ਨ ਆਪਾਂ ਨੂੰ ਦੇਖਣ ਨੂੰ ਮਿਲੂਗੀ। ਤੇ ਅੰਦਰ ਆਪਾਂ ਪਹੁੰਚ ਗਏ ਜੀ। ਬੈੱਡਰੂਮ ਵਗੈਰਾ ਤੁਸੀਂ ਦੇਖੋ, ਚੈੱਕ ਕਰੋ, ਏਸੀ ਵਗੈਰਾ ਦੀ ਫਿਟਿੰਗ ਆਪਾਂ ਨੂੰ ਮਿਲ ਜੂਗੀ। ਬਾਕੀ ਤੁਸੀਂ ਰੰਗ ਰੋਗਨ ਦਾ ਕੰਮ ਤੁਸੀਂ ਆਪ ਹੀ ਦੇਖੋ ਜੀ। ਉੱਤੇ ਆਪਾਂ ਛੱਤ ਦੀ ਗੱਲ ਕਰੀਏ ਤਾਂ ਸਾਰੀ ਛੱਤ ਹੈ ਜਿਹੜੀ ਕਲਰ ਕਰਵਾਈ ਹੋਈ ਹੈ। ਥੱਲੇ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਸੀਗਾ, ਥੱਲੇ ਟੋਟਲ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ ਜੀ। ਤੇ ਪੂਰੀ ਆਪਾਂ ਗੱਲ ਕਰ ਰਹੇ ਹਾਂ ਜੀ, ਜੇ ਆਪਾਂ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚਿਆ, ਇਹਦੀ ਜਗ੍ਹਾ 75 ਗਜ਼ ਆਪਾਂ ਨੂੰ ਮਿਲੂਗੀ। 75 ਗਜ਼ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ। 75 ਗਜ਼ ਜਿਹੜੀ ਇਹ ਜਗ੍ਹਾ ਇਹ ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ ਜੀ। ਤੇ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਰਹੇ ਹਾਂ, ਸਾਰਾ ਕੁਝ ਤੁਸੀਂ ਦੇਖ ਰਹੇ ਹੋ ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰੀ ਜਾਇਓ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵੀਡੀਓ ਵਧੀਆ ਲੱਗ ਰਹੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਬਾਕੀ ਰਸੋਈ ਤੁਸੀਂ ਦੇਖ ਲਈ ਤੇ ਬੈੱਡਰੂਮ ਤੁਸੀਂ ਦੇਖ ਲਏ ਤੇ ਉੱਤੋਂ ਸਾਰੀਆਂ ਛੱਤਾਂ ਤੁਸੀਂ ਦੇਖ ਲਈਆਂ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਮੈਨੂੰ ਦੱਸਿਓ ਜੀ, ਤੇ ਘਰ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਨਾਲ ਦੀ ਨਾਲ ਜ਼ਰੂਰ ਕਰ ਦਿਓ। ਜੇ ਆਪਾਂ ਇਸ ਘਰ ਦੇ ਰੇਟ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਜਿਹੜੀ ਡਿਮਾਂਡ ਪਹੁੰਚੀ ਆ, 23.5 ਲੱਖ ਰੁਪਿਆ ਓਨਰ ਵੱਲੋਂ ਡਿਮਾਂਡ ਪਹੁੰਚੀ ਆ। ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਨੇ ਕਿਹਾ ਵੀ ਰੇਟ ਬਹਿ ਕੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਜੇ ਕਿਸੇ ਨੂੰ ਇਹ ਘਰ ਪਸੰਦ ਆਇਆਗਾ, ਕੋਈ ਜਾ ਕੇ ਦੇਖਣਾ ਚਾਹੁੰਦਾ ਘਰ ਨੂੰ, ਤਾਂ ਮਾਲਕ ਦੇ ਏਰੀਏ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ ਜਿਹੜੀ ਲੋਕੇਸ਼ਨ ਮਾਲਕ ਨੇ ਦੱਸੀ ਹੈ, ਤੁਹਾਨੂੰ ਸਾਰਾ ਕੁਝ ਮੈਂ ਦੱਸਦਾ ਜੀ, ਕਨਫਰਮ ਸਾਰਾ ਕੁਝ ਤੁਹਾਨੂੰ ਕਰਵਾਉਣਾ ਮੈਂ। ਉੱਤੇ ਆਪਾਂ ਚੱਲਦੇ ਹਾਂ ਜੀ, ਉੱਤੋਂ ਵੀ ਤੁਹਾਨੂੰ ਸਾਰਾ ਕੁਝ ਮੈਂ ਚੈੱਕ ਕਰਵਾ ਦਿੰਦਾ। ਆਸੇ-ਪਾਸੇ ਦੀ ਲੋਕੇਸ਼ਨ ਤੁਸੀਂ ਚੈੱਕ ਕਰ ਲਿਓ, ਸਾਰਾ ਕੁਝ ਦੇਖ ਲਿਓ ਜੀ। ਜਦੋਂ ਪੂਰੀ ਤਸੱਲੀ ਹੋ ਗਈ ਤੇ ਤੁਹਾਨੂੰ ਘਰ ਪਸੰਦ ਆ ਗਿਆ ਇਹ, ਤਾਂ ਮਾਲਕ ਕਹਿੰਦੇ ਸੀ ਉਹ ਤੋਂ ਬਾਅਦ ਰੇਟ ਬਹਿ ਕੇ ਕਰਕੇ ਤੇ ਉੱਤੇ ਥੱਲੇ ਕਰਕੇ ਅਸੀਂ ਸੇਲ ਕਰ ਦਾਂਗੇ, ਤੇ ਜਿਹਨੇ ਖਰੀਦਣਾ ਹੋਵੇ ਉਹ ਖਰੀਦ ਸਕਦਾ ਮਾਲਕ ਨਾਲ ਪੂਰੀ ਗੱਲ ਕਰਕੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਏ 'ਚੋਂ ਚਾਹੇ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਜੇਕਰ ਕੋਠੀ ਮਕਾਨ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਏ 'ਚੋਂ, ਕਿਸੇ ਵੀ ਲੋਕੇਸ਼ਨ, ਕੋਈ ਪਿੰਡ, ਸ਼ਹਿਰ, ਜਿੱਥੇ ਵੀ ਹੈ ਜੀ, ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ। ਪੂਰੀ ਵੀਡੀਓ 'ਚ ਆਪਣੇ ਚੈਨਲ ਦਾ WhatsApp number ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਤੁਸੀਂ ਐਡ ਕਰਵਾਉਣੀ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਤੇ ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਲੁਧਿਆਣੇ ਏਰੀਏ ਚੋਂ ਕੋਈ ਘਰ ਦਿਖਾਓ ਜੀ, ਲੁਧਿਆਣੇ ਏਰੀਏ ਚੋਂ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਮੇਨ ਬਾਜ਼ਾਰ ਦੇ ਵਿੱਚ ਹੀ ਇਹ ਘਰ ਆਪਾਂ ਨੂੰ ਮਿਲ ਜੂਗਾ। ਮੇਨ ਬਾਜ਼ਾਰ ਤੋਂ ਥੋੜ੍ਹੀ ਕੁ ਦੂਰੀ ਲੱਗਦੀ ਹੈ ਜੀ ਇਹਨਾਂ ਨੂੰ, ਟਿੱਬਾ ਰੋਡ ਲੱਗਦਾ। ਟਿੱਬਾ ਰੋਡ ਤੇ ਲੁਧਿਆਣੇ ਦੇ ਵਿੱਚ ਖਾਸ ਇਹ ਘਰ ਤੁਹਾਨੂੰ ਦੇਖਣ ਨੂੰ ਮਿਲੂਗਾ। ਬਾਕੀ ਗਲੀ ਪੂਰੀ ਚੌੜੀ ਲੱਗਦੀ ਹੈ, ਸਾਰਾ ਕੁਝ ਵਧੀਆ। 23.5 ਲੱਖ ਰੁਪਇਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਕੁਝ ਵੀ ਮਾਲਕ ਤੋਂ ਪੁੱਛਣਾ ਹੋਵੇ, ਤੁਸੀਂ ਜੇ ਜਾ ਕੇ ਦੇਖਣਾ ਚਾਹੁੰਦੇ ਹੋ ਘਰ ਨੂੰ, ਜਾ ਕੇ ਵੀ ਦੇਖ ਸਕਦੇ ਹੋ। ਮਾਲਕ ਕਹਿੰਦੇ ਸੀਗੇ ਰੇਟ ਘਟਾ ਵਧਾ ਲਵਾਂਗੇ ਮੌਕੇ ਤੇ ਬਹਿ ਕੇ, ਜਦੋਂ ਪਸੰਦ ਆ ਗਿਆ ਤੁਹਾਨੂੰ ਤਾਂ ਮਾਲਕ ਨਾਲ ਗੱਲ ਕਰ ਲਿਓ, ਪੂਰੀ ਗੱਲ ਕਰ ਲਿਓ ਆਪਦੀ ਜਿਹੜੀ ਵੀ ਗੱਲ ਕਰਨੀ ਹੋਈ, ਚਾਹੇ ਕਾਗਜ਼ ਪੱਤਰਾਂ ਬਾਰੇ ਗੱਲ ਕਰਨੀ ਹੈ, ਚਾਹੇ ਰਜਿਸਟਰੀ ਬਾਰੇ ਪਤਾ ਕਰਨਾ, ਚਾਹੇ ਕੁਛ ਹੋਰ ਤੁਸੀਂ ਪੁੱਛਣਾ ਘਰ ਬਾਰੇ, ਤਾਂ ਮਾਲਕ ਨਾਲ ਇੱਕ ਵਾਰੀ ਰਾਏ ਕਰ ਲਿਓ, ਫੋਨ ਕਰ ਲਿਓ ਤੇ ਗੱਲਬਾਤ ਕਰਕੇ ਪੂਰੀ, ਤੇ ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਮਾਲਕ ਨੂੰ ਕਹਿ ਦਿਓ ਵੀ ਇਸ ਕੁ ਵੇਲੇ ਇੰਨੇ ਤਰੀਕ ਨੂੰ ਇੰਨੇ ਕੁ ਵਜੇ ਅਸੀਂ ਆਵਾਂਗੇ ਦੇਖਣ ਵਾਸਤੇ, ਤੇ ਫਰੀ ਰਹੋ ਜੀ। ਕਿਉਂਕਿ ਕਈ ਵਾਰੀ ਹੁੰਦਾ ਜੀ ਆਪਾਂ ਬਿਨਾਂ ਦੱਸੇ ਕਈ ਵਾਰ ਮਾਲਕ ਦੇ ਏਰੀਏ 'ਚ ਵਗ ਜਾਂਦੇ ਹਾਂ ਅਸੀਂ ਘਰ ਕੋਠੀ ਦੇਖਣ ਵਾਸਤੇ ਵੀਡੀਓ 'ਚੋਂ ਦੇਖ ਕੇ, ਤੇ ਮੌਕੇ 'ਤੇ ਆਪਾਂ ਨੂੰ ਉੱਥੇ ਜਾ ਕੇ ਪਤਾ ਲੱਗਦਾ ਵੀ ਮਾਲਕ ਤਾਂ ਘਰੇ ਹੈ ਨਹੀਂ ਜਾਂ ਫੋਨ ਨਹੀਂ ਚੱਕ ਰਹੇ, ਕਿਸੇ ਕੰਮ 'ਚ ਬਿਜ਼ੀ ਨੇ, ਤੇ ਇੱਦਾਂ ਕੁਝ ਹੋ ਜਾਂਦਾ ਜੀ। ਤਾਂ ਕਰਕੇ ਮੈਂ ਕਹਿਣਾ ਹੁੰਦਾ ਇੱਕ ਵਾਰੀ ਪਹਿਲਾਂ ਪੁੱਛ ਪੜਤਾਲ ਕਰ ਲਿਆ ਕਰੋ ਫੋਨ ਕਰਕੇ। ਕਈ ਵਾਰੀ ਇੱਦਾਂ ਹੁੰਦਾ ਜੀ ਵੀਡੀਓ ਪਾਉਣ ਸਾਰ ਜਾਂ ਇੱਕ ਦੋ ਦਿਨਾਂ ਦੇ ਅੰਦਰ ਹੀ ਘਰ ਸੇਲ ਹੋ ਜਾਂਦਾ। ਠੀਕ ਹੈ ਜੀ, ਪਹਿਲਾਂ ਪੁੱਛ ਲਿਆ ਕਰੋ ਵੀ ਸੇਲ ਤਾਂ ਨਹੀਂ ਹੋਇਆ। ਜੇ ਸੇਲ ਨਹੀਂ ਹੋਇਆ ਤਾਂ ਆਪਦੀ ਜਿਹੜੀ ਜਾਣਕਾਰੀ ਤੁਸੀਂ ਲੈਣੀ ਹੈ ਲੈ ਕੇ ਜਾ ਕੇ ਦੇਖ ਕੇ, ਜਦੋਂ ਫਿੱਟ ਆਊਗਾ ਉਹ ਤੋਂ ਬਾਅਦ ਬਹਿ ਕੇ ਮਾਲਕ ਨਾਲ ਗੱਲ ਕਰਕੇ ਖਰੀਦ ਸਕਦੇ ਹੋ ਜੀ। ਤੇ ਵੀਡੀਓ ਤੁਸੀਂ ਸਾਰੀ ਦੇਖ ਲਈ, ਤੇ ਤੁਹਾਨੂੰ ਘਰ ਕਿਵੇਂ ਦਾ ਲੱਗਿਆ ਜਰੂਰ ਦੱਸੋ ਜੀ ਕਮੈਂਟ ਕਰਕੇ। ਤੁਹਾਡੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ, ਜਿੰਨੇ ਤੁਸੀਂ ਪਹੁੰਚੇ ਹੋ ਜੀ ਲੁਧਿਆਣੇ ਤੋਂ ਲਾਗੇ ਤਾਗੇ ਤੋਂ ਤੁਸੀਂ ਦੇਖ ਰਹੇ ਹੋ, ਤੁਸੀਂ ਕਮੈਂਟ ਬਹੁਤ ਸਾਰੇ ਕੀਤੇ ਸੀਗੇ, ਤੁਸੀਂ ਲੁਧਿਆਣੇ ਏਰੀਏ 'ਚੋਂ ਮੰਗਦੇ ਸੀਗੇ ਤੇ ਲੈ ਕੇ ਪਹੁੰਚੇ ਹਾਂ ਜੀ।
ਤੁਹਾਡੇ ਬਜਟ ਦੇ ਵਿੱਚ ਜਿੰਨੇ ਕੁ ਰੇਟ ਵਾਸਤੇ ਤੁਸੀਂ ਕਹਿੰਦੇ ਸੀਗੇ। ਤੁਹਾਨੂੰ ਮੈਂ ਹਰ ਰੋਜ਼ ਵੀਡੀਓ 'ਚ ਕਹਿਣਾ ਹੁੰਦਾ ਜੀ ਵੀ ਤੁਸੀਂ ਥੱਲੇ ਕਮੈਂਟ ਦੇ ਵਿੱਚ ਲਿਖ ਦਿਆ ਕਰੋ ਜੇ ਤੁਹਾਨੂੰ ਕਿਸੇ ਵੀ ਏਰੀਏ 'ਚੋਂ ਕੋਈ ਵੀ ਘਰ, ਕੋਠੀ, ਮਕਾਨ ਚਾਹੀਦੀ ਹੈਗੀ, ਕਿੰਨੇ ਰੇਟ 'ਚ ਚਾਹੀਦਾ। ਤੇ ਹਰ ਰੋਜ਼ ਮੈਂ ਕਮੈਂਟ ਚੈੱਕ ਕਰਦਾ ਹੁੰਦਾ ਜੀ, ਜਿੰਨੀਆਂ ਵੀਡੀਓ ਮੈਂ ਲੈ ਕੇ ਪਹੁੰਚਦਾ ਤੁਹਾਡੇ ਕਮੈਂਟਾਂ ਨੂੰ ਹੀ ਦੇਖ ਕੇ ਲੈ ਕੇ ਪਹੁੰਚਦਾ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਏ 'ਚ ਦੇਖ ਰਹੇ ਹੋ, ਤੁਹਾਨੂੰ ਕੋਠੀ, ਘਰ, ਮਕਾਨ ਤੁਹਾਡੇ ਏਰੀਏ 'ਚੋਂ ਚਾਹੀਦਾ ਤਾਂ ਥੱਲੇ ਕਮੈਂਟ ਕਰੋ ਜੀ, ਆਪਾਂ ਲੈ ਕੇ ਛੇਤੀ ਤੋਂ ਛੇਤੀ ਪਹੁੰਚ ਜਾਵਾਂਗੇ। ਠੀਕ ਹੈ ਜੀ। ਬਾਕੀ ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈਗਾ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਤੁਹਾਡੇ ਘਰ ਬੈਠੇ ਬਿਠਾਈ ਤੁਹਾਡੀ ਕੋਠੀ ਜਾਂ ਮਕਾਨ ਜੋ ਵੀ ਹੈ ਜੀ ਸੇਲ ਹੋ ਜਾਊਗਾ। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਓ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਤੇ ਇੱਕ ਪਾਸੇ ਚੁਣ ਦੇ ਵਿੱਚ ਚੈੱਕ ਕਰੋ ਜੀ, 73800 ਪੂਰਾ 26173 ਚੱਲਦੇ ਰਹਿੰਦਾ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। ਪਹਿਲੀ ਵਾਰ ਪਹੁੰਚੇ ਹੋ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਜੀ। ਥੱਲੇ ਇੱਕ ਚਿੱਟੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲਾਂ ਤੋਂ ਜੁੜੇ ਹੋਏ ਹੋ ਚੈਨਲ ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਹਰ ਰੋਜ਼ ਤੁਸੀਂ ਬਹੁਤ ਸਪੋਰਟ ਕਰਦੇ ਹੋ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਪਸੰਦ ਆ ਗਈ ਹੋਊਗੀ ਵੀਡੀਓ, ਤੇ ਸਪੋਰਟ ਫੁੱਲ ਵਟਾ ਫੁੱਲ ਕਰਿਓ ਜੀ, ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਛੇਤੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।